ਦੇਸ਼ ਭਰ ਦੇ ਵਿੱਚ ਡਾਕਟਰ ਡੇ ਮਨਾਇਆ ਜਾ ਰਿਹਾ ਹੈ। ਡਾਕਟਰ ਨੂੰ ਲੋਕ ਰੱਬ ਦੇ ਵਾਂਗ ਪੂਜਦੇ ਹਨ, ਕਿਉਂਕਿ ਕਹਿੰਦੇ ਹਨ ਕਿ ਡਾਕਟਰ ਦੇ ਹੱਥ ਹੀ ਮਰੀਜ਼ ਦੀ ਜਾਨ ਹੁੰਦੀ ਹੈ। ਉੱਥੇ ਹੀ ਅੱਜ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਵੀ ਡਾਕਟਰ ਡੇ ਮਨਾਇਆ ਗਿਆ। ਇਸ ਮੌਕੇ ਤੇ ਡਾਕਟਰ ਤੇ ਸਟਾਫ ਦੇ ਵੱਲੋਂ ਕੇਕ ਕੱਟ ਕੇ ਡਾਕਟਰ ਡੇ ਮਨਾਇਆ ਗਿਆ। ਡਾਕਟਰ ਤੇ ਸਟਾਫ ਨੇ ਕਿਹਾ ਕਿ ਅਸੀਂ ਖੁਸ਼ਕਿਸਮਤ ਹਾਂ ਕਿ ਲੋਕਾਂ ਦੀ ਜਾਨ ਬਚਾਉਣ ਦੇ ਵਿੱਚ ਸਾਡਾ ਅਹਿਮ ਰੋਲ ਹੁੰਦਾ ਹੈ, ਮਗਰ ਉਦੋਂ ਸਾਡੇ ਦਿਲ ਨੂੰ ਤਕਲੀਫ ਵੀ ਹੁੰਦੀ ਹੈ ਜਦੋਂ ਅਸੀਂ ਕਿਸੇ ਦੀ ਜਾਨ ਨਹੀਂ ਬਚਾ ਪਾਉਂਦੇ ਹਾਂ ਤੇ ਦਵਾ ਤੋਂ ਪਹਿਲਾਂ ਦੁਆ ਦੀ ਜ਼ਰੂਰਤ ਹੁੰਦੀ ਹੈ। ਅਸੀਂ ਜਦੋਂ ਵੀ ਕਿਸੇ ਮਰੀਜ਼ ਦਾ ਇਲਾਜ ਕਰਦੇ ਹਾਂ ਤਾਂ ਦੁਆ ਜ਼ਰੂਰ ਕਰਦੇ ਹਾਂ ਕਿ ਮਰੀਜ਼ ਸਾਡੇ ਹਸਪਤਾਲ ਦੇ ਵਿੱਚੋਂ ਤੰਦਰੁਸਤ ਹੋ ਕੇ ਜਾਵੇ।
ਦਸ ਸਾਲ ਹੋ ਗਏ।
ਕੀ ਕਰਦੇ ਹੋ?
Nursing staff.
Nursing staff.
ਹਾਂਜੀ, ਓਟੀ।
ਕਿੰਨੇ ਕੁ ਦਿਲ ਦੇ ਵਿੱਚ ਅ, ਅ, ਸੰਤੁਸ਼ਟੀ ਮਿਲਦੀ ਹੈ ਜਦੋਂ ਕਿਸੇ ਮਰੀਜ਼ ਨੂੰ ਬਚਾ ਲਿੱਤਾ ਜਾਂਦਾ ਹੈ ਉਸ ਚੀਜ਼ ਦਾ?
ਬਹੁਤ ਵਧੀਆ ਮਿਲਦਾ, ਬਹੁਤ ਚੰਗਾ ਲੱਗਦਾ।
ਹੂੰ। ਸਭ ਤੋਂ ਜ਼ਿਆਦਾ ਖੁਸ਼ੀ ਕਿਹੜੇ ਸਮੇਂ 'ਚ ਹੋਈ ਸੀ? ਕੋਈ ਇਸ ਤਰ੍ਹਾਂ ਦਾ ਕੋਈ ਕਿੱਸਾ ਤੁਹਾਨੂੰ ਯਾਦ ਹੈ ਕੋਈ?
ਜਦੋਂ ਓਟੀ 'ਚ ਸਾਡਾ ਕੋਈ ਪ੍ਰੋਸੀਜਰ ਹੋਇਆ ਸੀ, ਪੇਸ਼ੈਂਟ ਸਿੱਕ ਸੀ, ਉਸ ਵਕਤ ਮੈਡਮ ਨੇ ਬਚਾਇਆ ਸੀ ਉਹਨੂੰ ਤੇ ਬਹੁਤ ਵਧੀਆ ਲੱਗਾ ਸੀ।
ਤੁਹਾਨੂੰ ਦਿਲ ਨੂੰ ਸੰਤੁਸ਼ਟੀ ਮਿਲੀ?
ਤੇ ਹਾਂਜੀ।
ਗਾਂਹ ਜਾ ਕੇ ਗਾਂਹ ਕੀ ਸੋਚਿਆ ਸੀ ਅੱਗੇ ਕੀ ਬਣਨਾ?
ਮੈਮ ਮੈਮ ਉਹ ਸਰ ਕੋਲ ਸਿੱਖਾਂਗੇ ਤੇ ਇ- ਇਹਨਾਂ ਵਾਂਗੂ ਡਾਕਟਰ ਬਣਾਂਗੇ, ਅੱਗੇ ਵਧਾਂਗੇ।
ਡਾਕਟਰ ਹੀ ਜਾਣਨਾ ਚਾਹੁੰਦਾ।
ਹਾਂਜੀ, ਲੋਕ।
ਸਰ, ਕਵਲਜੀਤ ਕੌਰ।
ਕਵਲਜੀਤ, ਕੀ ਕਰਦੇ ਹੋ ਤੁਸੀਂ ਇੱਥੇ?
ਸਰ, ਇੱਥੇ ਮੈਂ ਸਟਾਫ ਨਰਸ ਹੈਗੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਅੱਜ ਦੇ ਦਿਨ ਵਾਸਤੇ?
ਸਰ, ਇਸ ਚੀਜ਼ ਦਿਨ ਦੀ ਅਸੀਂ ਕਾਫੀ ਵੇਟ ਕਰਦੇ ਹਾਂ ਕਿ ਜਦੋਂ ਅਸੀਂ ਸਰ ਮੈਮ ਲਈ ਕੁਝ ਸਪੈਸ਼ਲ ਕਰ ਸਕੀਏ, ਤੇ ਤੁਸੀਂ ਆ ਕੇ ਇੱਥੇ ਇਹਨੂੰ ਹੋਰ ਸਪੈਸ਼ਲ ਬਣਾਇਆ, thank you. ਤੇ ਵੀ are very Lucky ਕਿ ਇਸ ਹਸਪੀਟਲ 'ਚ ਆਪਾਂ ਜੌਬ ਕਰਦੇ ਹਾਂ। ਮੈਨੂੰ ਇਹ ਹਸਪੀਟਲ ਅੰਮ੍ਰਿਤਸਰ ਦਾ ਬੈਸਟ ਹਸਪੀਟਲ ਲੱਗਦਾ ਹੈ। ਮੈਮ ਇੰਨੇ ਲੀਨੀਅੰਟ ਹੈਗੇ ਆ, ਡਾਊਨ ਟੂ ਅਰਥ ਹੈਗੇ ਆ, ਸਰ ਇੰਨੇ ਕੇਅਰਿੰਗ ਹੈਗੇ ਆ ਕਿ ਮਤਲਬ ਇੰਨੇ ਸਾਲਾਂ ਤੋਂ ਆਪਾਂ ਇੱਥੇ ਰਹਿ ਰਹੇ ਹਾਂ, ਕਿਤੇ ਮੂਵ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਬਹੁਤ ਵਧੀਆ ਮਾਹੌਲ ਹੈਗਾ, ਘਰ ਵਰਗਾ ਮਾਹੌਲ ਹੈਗਾ।
ਚੰਗਾ ਲੱਗਦਾ।
ਹਾਂ, ਚ ਬਹੁਤ ਚੰਗਾ ਲੱਗਦਾ ਇੱਥੇ ਜੌਬ ਕਰਕੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਦਿਵਿਆ ਸ਼ਰਮਾ।
ਦਿਵਿਆ, ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ?
ਮੈਨੂੰ ਚਾਰ ਸਾਲ ਹੋ ਗਏ।
ਚਾਰ ਸਾਲ। ਅੱਜ ਜਿਹੜੇ ਦਿਨ ਨੂੰ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਸੈਲੀਬ੍ਰੇਟ ਕੀਤਾ ਗਿਆ?
Doctors ਡੇ ਮਨਾਇਆ ਅਸੀਂ ਅੱਜ, ਆਪਣੇ Doctors ਨੂੰ ਮਤਲਬ ਰਿਸਪੈਕਟ ਦੇਣ ਲਈ ਡੈਕੋਰੇਸ਼ਨ ਕੀਤੀ ਹੈ, ਕੇਕ ਕਟਵਾਇਆ ਉਹਨਾਂ ਕੋਲੋਂ।
ਹੂੰ।
ਹਰ ਸਾਲ ਅਸੀਂ ਮਨਾਉਂਦੇ ਹਾਂ ਡਾਕਟਰ ਡੇ।
ਲੱਗਦਾ ਕਿ ਇਹ ਜ਼ਰੂਰੀ ਹੈ, ਹਰ ਪਾਸੇ ਮਨਾਉਣਾ ਚਾਹੀਦਾ?
ਜ਼ਰੂਰ ਮਨਾਉਣਾ ਚਾਹੀਦਾ। ਇੱਕ ਉਹਨਾਂ ਨੂੰ ਰਿਸਪੈਕਟ ਦਿੱਤੀ ਜਾਂਦੀ ਹੈ ਐਂਡ ਦਿਲੋਂ ਪਿਆਰ ਆ ਸਾਨੂੰ Doctors ਨੂੰ ਕਿ ਅਸੀਂ ਉਹਨਾਂ ਵਰਗੇ ਬਣਨਾ ਚਾਹੁੰਦੇ ਹਾਂ। ਉਹਨਾਂ ਤੋਂ ਕੁਛ ਸਿੱਖਣ ਦੀ ਪ੍ਰੇਰਨਾ ਸਾਨੂੰ ਮਿਲਦੀ।
ਸਿਖਾ ਸਿਖਾ ਰਹੇ ਡਾਕਟਰ ਸਾਹਿਬ ਸਹੀ?
ਹਾਂਜੀ, ਬਹੁਤ ਵਧੀਆ ਸਿਖਾ ਰਹੇ ਹਮੇਸ਼ਾ। ਇਹਨਾਂ ਕੋਲੋਂ ਸਿੱਖ ਨਵਾਂ, ਹਰ ਚੀਜ਼ ਨਵੀਂ ਸਿੱਖਣ ਨੂੰ ਮਿਲਦੀ ਹੈ।
ਅੱਛਾ, ਕੋਈ ਮਰੀਜ਼